ਦੋ ਆ ਬਈ।
ਦੋ ਆ ਹੋਈਆਂ, ਤਿੰਨ ਹੋ ਆਉਂਦੀਆਂ, ਪੰਜ ਗੱਡੀਆਂ।
ਥੱਲੇ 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 ਥੱਲੇ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਵਾਰ-ਵਾਰ ਤੁਹਾਡੀਆਂ ਜ਼ਮੀਰਾਂ ਨੂੰ ਲਾਹਨਤੀਓ, ਕਦੋਂ ਜਾਗੋਗੇ, ਕਦੋਂ ਉੱਠੋਗੇ? ਕਰ ਖਿੱਚ ਲਾ ਯਾਰ, ਇੱਧਰ ਕਿੱਧਰ ਬਾੜ ਦੀ?
ਆ ਬਾਈ, ਗੱਡੀ ਮੂਹਰੇ ਵਿੱਚ ਮਾਰਨੀ ਸੀ ਉਹਨੇ ਯਾਰ।
ਕਦੋਂ ਤੁਸੀਂ ਉੱਠੋਗੇ? ਮਾਫ ਕਰਨਾ, ਗਾਲ ਨਿਕਲਦੀ ਆ। ਪੰਜਾਬ ਦੇ ਲੋਕੋ, ਹੁਣ ਤੁਸੀਂ ਜ਼ਹਿਰਾਂ ਪੀ ਕੇ ਮਰਨਾ, ਠੀਕ ਆ? ਨਹੀਂ ਉੱਠੇ, ਤੁਹਾਡੀ ਲਾਹਨਤ ਆ, ਲੱਖ ਦੀ ਲਾਹਨਤ ਆ। ਬੈਠੇ ਮਰ ਜਾਓ ਘਰਾਂ 'ਚ, ਮਰ ਜਾਓ, ਕੋਈ ਗੱਲ ਨਹੀਂ।
ਜਵਾਕ ਮੂਹਰੇ
ਜਵਾਕ ਨਾ ਥੱਲੇ ਦੇ ਦੀ। ਆਹ ਦੇਖੋ, ਜਵਾਕ ਨਾ ਥੱਲੇ ਆ ਜੇ, ਹੌਲੀ ਰੱਖ।
ਗੱਡੀ ਵਿੱਚ ਮਾਰਨੀ ਸੀ ਗੱਡੀ ਦੇ ਬਾਈ ਉਹਨੇ।
ਖਿੱਚਾ, ਮੋੜ ਮੋੜ, ਕਿਰਾਂ ਰੁਲ ਗਈਆਂ।
ਰੁਲ ਗਈਆਂ ਕਿਹੜਾ ਦਾ।
ਹਾਂ ਬਾਈ,
ਪਿੰਡ 'ਚ, ਪਿੰਡ 'ਚ ਵੜ, ਪਿੰਡ 'ਚ, ਪਿੰਡ 'ਚ ਵੜ।
ਪਿੰਡ ਨੂੰ ਸੜਕ ਕਿਹੜੀ ਨਿਕਲੂਗੀ ਉੱਥੋਂ?
ਪਤਾ ਨਹੀਂ ਕਿਹੜੀ ਨੇ ਕਿਆ ਗੱਡੀਆਂ ਓਏ।
ਚਾਰ ਗੱਡੀਆਂ ਬਈ, ਚਾਰ ਆ ਇਧਰ ਉੱਤੇ ਜਿਹੜੀ ਗੱਡੀ ਆ ਗਈ ਉੱਤੇ ਜਮਾ।
ਹੈਂ, ਖਿੱਚ ਕੇ ਹੌਲੀ ਹੌਲੀ। ਸੋ ਜੇ ਤੁਸੀਂ ਅੱਜ ਨਾ ਨਾ ਉੱਠੇ, ਠੀਕ ਆ, ਸਾਨੂੰ ਤਾਂ ਕੋਈ ਗੱਲ ਨਹੀਂ, ਨਹੀਂ ਪਹੁੰਚਣ ਦੇਣਗੇ, ਵੱਧ ਤੋਂ ਫੜ ਲੈਣਗੇ, ਪਰਚਾ ਦੇ ਦੇਣਗੇ, ਅੰਦਰ ਦੇ ਦੇਣਗੇ। ਪਰ ਜੇ ਤੁਸੀਂ ਨਾ ਪਹੁੰਚੇ, ਉਹ ਆ ਲੁਧਿਆਣੇ ਵਾਲੋ, ਨੇੜੇ ਨੇੜੇ ਉਹ ਮਰੀਆਂ ਜ਼ਮੀਰਾਂ ਵਾਲੋ, ਲਾਹਨਤ ਕੋ, ਤੁਸੀਂ ਉੱਠ ਕੇ ਇੱਥੋਂ ਆ ਜਾਓ ਓਏ।
ਇੱਥੇ ਕਿਹੜਾ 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 ਹੱਥ ਕਰਾਂ, ਕਿਹੜਾ ਹੱਥ ਕਰਾਂ? ਇੱਧਰ ਨੂੰ ਮੇਰੇ ਸੱਜੇ
ਇੱਧਰ ਮੋੜ ਦੇ, ਕਿੱਧਰ ਮਰਜ਼ੀ ਮੋੜ ਦੇ।
ਇੱਧਰ ਇੱਧਰ ਮੋੜ ਦੇ, ਇੱਧਰ ਮੋੜ।
ਸੱਜੇ ਸੱਜੇ
ਜੇ ਅੱਜ ਵੀ ਨਾ ਉੱਠੇ ਨਾ, ਫਿਰ ਭੁੱਲ ਜਾਓ ਵੀ ਤੁਸੀਂ ਕਿਤੇ ਜ਼ਿੰਦਗੀ ਦੇ ਵਿੱਚ ਤੁਸੀਂ ਉੱਠ ਖੜੋਗੇ। ਕਿੰਨੇ ਪਿੰਡ ਨੇ ਲੁਧਿਆਣੇ ਦੇ ਆਲੇ ਦੁਆਲੇ, ਉੱਠ ਕੇ ਤੁਸੀਂ ਬੱਚਾ ਬੱਚੀ ਉੱਥੇ ਝੋਕਦੇ, ਉੱਥੇ ਉਨੇ ਹੀ ਲਿਆਓ ਬੰਦੇ ਯਾਰ, ਉਨੇ ਬੰਦੇ ਤੁਸੀਂ ਪਹੁੰਚ ਗਏ। ਮੈਂ ਕਹਿੰਦਾ ਉੱਥੇ ਬੁੜੀਆਂ ਪਹੁੰਚ ਗਈਆਂ, ਜਵਾਕ ਤੁਹਾਡੀ ਮਜਾਲ ਨਹੀਂ ਕਿਸੇ ਦੀ। ਤੇ ਇੱਥੇ ਕਿੰਨਿਆਂ ਕੁ ਨੂੰ ਰੋਕ ਲੈਣਗੇ ਯਾਰ, ਕਿੰਨਿਆਂ ਕੁ ਨੂੰ ਨਾਕੇ ਲਾ ਦੇਣੇ, ਕੀ ਕਰ ਦੇਣਗੇ, ਗੋਲੀਆਂ ਮਾਰ ਦੇਣਗੇ। ਇੱਕ ਪਾਸੇ ਨਾ ਲਾਹਨਤੀਆਂ ਨੇ ਉਹਨਾਂ ਬਿਠਾ ਕੇ ਬਰਾਬਰ ਪ੍ਰਵਾਸੀਆਂ ਨੂੰ ਤੇ ਦੂਜਿਆਂ ਨੂੰ ਡੈਂਗਾਂ ਵਾਲਿਆਂ ਨੂੰ ਬਰਾਬਰ ਬਿਠਾ ਕੇ ਸਟੇਜ ਲਵਾਈ ਹੋਈ ਹੈ, ਪੁਲਿਸ ਦੀ ਸਟੇਜ, ਉਹਨੂੰ ਪੁਲਿਸ ਪ੍ਰੋਟੈਕਟ ਕਰ ਰਹੀ ਹੈ। ਸਾਨੂੰ ਭਜਾਈ ਫਿਰਦੇ, ਫੜੀ ਜਾਂਦੇ ਆ, ਡਾਂਗਾਂ ਮਾਰੀ ਜਾਂਦੇ ਆ। ਔਰ ਨਾਲ ਦਾ ਵੀ ਡਾਂਗਾਂ ਮਾਰੀਆਂ ਉੱਥੇ। ਹੁਣ ਕਿੰਨਿਆਂ ਕੁ ਨੂੰ ਇਹ ਫੜ ਲੈਣਗੇ? ਪਰ ਨਹੀਂ ਉੱਠਣਾ ਤੁਸੀਂ, ਨਹੀਂ ਉੱਠਣਾ। ਤੁਹਾਡੇ ਲਈ ਲੜਨ ਵਾਲੇ, ਮਰਨ ਵਾਲੇ ਲੋਕ ਲੱਖਾਂ ਬੰਦਾ ਪੰਜਾਬ ਦਾ, ਲੱਖਾਂ ਬੰਦਾ। ਠੀਕ ਆ, ਜਿਹੜੇ ਬੰਦੇ ਨੇ ਫੜੇ ਆ, ਜਿਹੜੇ ਬੰਦੇ ਇਹਨਾਂ ਨੇ ਡਿਟੇਨ ਕਰ ਲਏ, ਰਾਹ 'ਚ ਰੋਕ ਲਓ, ਗੱਲ ਅੱਡ ਆ, ਪਰ ਘੱਟੋ ਘੱਟ ਤੁਸੀਂ ਇਹਦਾ ਸੋਚ ਲਓ, ਤੁਸੀਂ ਇੰਨੇ ਤਾਂ ਆਲੇ ਦੁਆਲੇ ਪਿੰਡ ਹੀ ਨੇ ਲੁਧਿਆਣੇ ਦੇ, ਇਕੱਲਾ ਲੁਧਿਆਣਾ ਹੀ ਇਹਨੂੰ ਠੱਲ ਪਾ ਦਿੰਦਾ। ਸੋ ਪਹੁੰਚਾਂਗੇ ਬਾਈ, ਹਰ ਹਾਲ ਪਹੁੰਚਾਂਗੇ, ਕੋਈ ਗੱਲ ਨਹੀਂ। ਪਹੁੰਚੋ ਬਸ ਕਰਾਂ ਉੱਥੇ ਪਹੁੰਚੋ, ਕੋਈ ਗੱਲ ਨਹੀਂ, ਫੜ ਲੈਣ ਯਾਰ, ਚਾਹੇ ਲੱਖ ਫੜ ਲੈਣੇ। ਉਹ ਪਿੰਡ 'ਚ ਵੜ ਦੇ, ਕਿਸੇ ਗਲੀ 'ਚ ਵੜ।
ਡਰਿਆ ਮੈਨੂੰ ਐ ਲੱਗਦਾ ਬਈ ਦੋ ਇਹਨਾਂ ਨੇ ਮੂਹਰੇ ਕਰ ਦਿੱਤੇ ਉਧਰ।
ਨਹੀਂ ਨਹੀਂ, ਤੂੰ ਕਰਾਂ ਪਿੰਡ 'ਚ ਤਾਂ ਵੜ।
ਭਗਵੰਤ ਸਿੰਘ ਬੁੱਚੜ ਬਣ ਗਿਆ ਤੂੰ, ਬੁੱਚੜ ਅੱਜ ਬੁੱਚੜ। ਕੇਜਰੀਵਾਲ ਸਿੰਘ ਬੁੱਚੜਾਂ ਤੂੰ ਪੰਜਾਬ ਦਾ, ਤੂੰ ਪੰਜਾਬ ਦਾ ਕਾਤਲ ਲੋਕ ਹੋ ਤੁਸੀਂ। ਲਹੂ ਪੀਣੀਆਂ ਜੋਕਾਂ ਜਿਹੜੀਆਂ ਤੁਸੀਂ ਪੰਜਾਬ ਨੂੰ ਚਿੰਬੜੀਆਂ, ਮਾਰਤਾ ਪੰਜਾਬ ਕਾਲੇ ਪਾਣੀਆਂ ਨਾਲ, ਜ਼ਹਿਰਾਂ ਨਾਲ, ਉੱਤੋਂ ਤੁਸੀਂ ਸੁਰੱਖਿਆ ਦੇ ਰਹੇ ਹੋ ਵੀ ਇਹ ਤਾਂ ਐਂ ਚੱਲੂਗਾ, ਤਾਂ ਐਂ ਪਊਗਾ। ਕਿੰਨਾ ਚਿਰ ਉੱਠਣਗੇ ਲੋਕ ਪੰਜਾਬ ਦੇ? ਉੱਠਣਗੇ ਇਹ, ਯਾਦ ਰੱਖੀ। ਇਹ ਜਿੰਨਾ ਦਬਾਓਗੇ ਓਨਾ ਉੱਠਣਗੇ। ਕਿੰਨਾ ਕੁ ਨੂੰ ਦੱਬ ਲਓਗੇ, ਕਿੰਨਾ ਕੁ ਨੂੰ ਰੋਕ ਲਓਗੇ? ਇਹ ਚੇਤੇ ਰੱਖਿਓ ਗੱਲ ਦਾ। ਹੁਣ ਇਕੱਲਾ ਭਗਵੰਤ ਨਹੀਂ, ਕੇਜਰੀਵਾਲ ਵੀ ਇਹ ਗੱਲ ਦਾ ਜ਼ਿੰਮੇਵਾਰ ਹੈ। ਇਹਦਾ ਸਾਰੇ ਗੇਰ ਗੁਰ ਕੱਢੀ ਬੈਠੇ ਆ, ਇਹਦਾ ਕੋਈ ਨਹੀਂ ਪੁੱਛ ਕਿਸੇ ਦੀ। ਨਹੀਂ ਨਹੀਂ, ਉਹ ਸਿੱਧਾ ਸਿੱਧਾ ਬਾੜ, ਸਿੱਧਾ ਬਾੜ, ਸਿੱਧਾ ਬਾੜ ਦੇ, ਸਿੱਧਾ ਯਾਰ, ਸਿੱਧਾ ਬਾੜ ਦੇ ਨਾ ਯਾਰ।
ਚਾਰ ਹੋ ਗਈਆਂ।
ਹਾਰਨ ਤੇ ਹੱਥ ਰੱਖ, ਹਾਰਨ ਤੇ ਹੱਥ ਰੱਖ, ਹੱਥ ਰੱਖ ਹਾਰਨ ਤੇ।
ਉਹ ਬਜ਼ੁਰਗਾਂ ਮੂਹਰੇ ਬੰਦਾ ਬਾਈ।
ਇੱਥੋਂ ਆਪਾਂ ਨੂੰ ਪਿੰਡਾਂ ਦਾ ਵੀ ਨਹੀਂ ਪਤਾ ਯਾਰ। ਆਪਾਂ ਨੂੰ ਟਰੈਕਟਰ ਮੂਹਰੇ ਕਰਦੇ ਭੈਣ।
ਟਰੈਕਟਰ ਮੂਹਰੇ
ਆਉਂਦੇ ਆ। ਕਹਿੰਦੇ ਚੋਰ ਆ ਮੂਹਰੇ ਕਰਦੇ।
ਖਿੱਚ ਖਿੱਚ ਖਿੱਚ, ਚੋਰ ਆ ਕਹਿੰਦੇ।
ਕਹਿੰਦੇ ਚੋਰ
ਹਾਂ, ਕਹਿੰਦੇ ਚੋਰ ਆ ਮੂਹਰੇ ਕਰਦੇ, ਕਹਿੰਦੇ ਟਰੈਕਟਰ ਕਰਦੇ।
ਮੋੜ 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 ਮੋੜ।
ਉੱਤਰ ਕੇ ਭੱਜ ਲਈ ਮੇਜਰਾ ਮੋੜ ਛੇਤੀ, ਉੱਤਰ ਕੇ ਭੱਜ ਲਈ ਇਧਰ, ਉੱਤਰ ਕੇ ਭੱਜ ਲਿਆ।
ਹੈ ਖੜ ਦੇ, ਖੜ ਦੇ, ਮੋੜ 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 ਮੋੜ।
ਆ ਗਿਆ ਟਾਕੀ
ਕੀ ਲੱਗਿਆ ਓਏ? ਖੜ ਖੜ, ਮੋੜ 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 ਮੋੜ।
ਆ ਗਿਆ।
ਬੰਦ ਵੀ ਚ ਬਾੜ ਲਈ। ਮੋੜ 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 ਲਾ।
ਬਾਈ, ਗਲੀ ਬੰਦ ਹੋ ਗਈ, ਗੱਡੀ ਮੁੜਨੀ ਨਹੀਂ ਇੱਥੋਂ।
ਉਹ ਗੱਡੀ ਮਾਰ
ਓ ਮੋੜ ਲਾ।
ਉਹ ਗੱਡੀ ਮੁੜਨੀ ਨਹੀਂ, ਮੂਹਰੇ ਬੰਦ ਆ ਯਾਰ।
ਆ ਦੇਖੋ ਗੁੰਡਾਗਰਦੀ ਦੇਖੋ, ਆ ਗੁੰਡਾਗਰਦੀ, ਆ ਗੁੰਡਾਗਰਦੀ ਦੇਖੋ, ਆ ਦੇਖੋ, ਆ ਦੇਖ, ਆ ਦੇਖੋ ਗੁੰਡਾਗਰਦੀ ਇਹਨਾਂ ਦੀ, ਆ ਗੁੰਡਾਗਰਦੀ ਦੇਖੋ ਇਹਨਾਂ ਦੀ, ਆ ਗੁੰਡਾਗਰਦੀ ਦੇਖੋ, ਆ ਗੁੰਡਾਗਰਦੀ ਦੇਖੋ, ਆ ਗੁੰਡਾਗਰਦੀ ਦੇਖੋ ਪੁਲਿਸ ਦੀ। ਤੁਸੀਂ ਪਾਣੀ ਨਹੀਂ ਪੀਂਦੇ? ਨਹੀਂ ਨਹੀਂ ਆਉਂਦੇ ਯਾਰ, ਅਸੀਂ ਨਹੀਂ ਆਉਂਦੇ। ਤੁਸੀਂ ਨਹੀਂ ਪਾਣੀ ਪੀਂਦੇ? ਤੂੰ ਜਵਾਬ ਜਵਾਬ ਮਾੜਾ ਸ਼ੀਸ਼ਾ ਲਾ ਓਏ।
ਗੱਡੀ ਇਹਨਾਂ ਨੇ ਮਗਰੋਂ ਮਾਰੀ ਵਿੱਚ, ਮਗਰੋਂ ਹੀ ਮਾਰੀ ਮੇਜਰਾ ਗੱਡੀ ਵਿੱਚ ਉੱਤੇ।
ਉਹ ਰੇੜੀ ਵਾਲੇ ਨੇ ਕਹਾ ਤੂੰ ਕਿਉਂ ਵੈਰੀ ਬਣਿਆ ਓਏ?
ਉਹ ਤੂੰ ਤਾਂ ਪੰਜਾਬੀ ਐ, ਤੂੰ ਹੀ ਨਹੀਂ ਪਾਣੀ ਪੀਣਾ।
ਅੱਗ ਲਾ ਦੋ, ਅੱਗ ਭੰਨ ਦੋ
ਅੱਗ ਲਾ ਦਿਓ ਹੀ ਮਾਰ ਦਿਓ,
ਬਾਈ, ਪੈਟਰੋਲ ਪਾ ਕੇ ਅੱਗ ਲਾ ਦੋ ਵਿੱਚ ਹੀ,
ਅੱਗ ਲਾ ਦਿਓ।
ਆ ਲੱਖਾ ਘੇਰ ਲਿਆ ਬਾਈ, lakha sidhana ਘੇਰ ਲਿਆ, ਲੁਧਿਆਣੇ ਜਾਂਦਾ।
ਨਿਬੇੜ ਦੋ ਪਰੇ। ਕਿਉਂ ਬਾਈ, ਕੀ ਗੱਲ ਆ?
ਕਿਉਂ, ਕਾਹਦੇ ਲਈ ਦੱਸੋ?
ਗਲਤ ਕਰਦੇ ਸੀ ਅਸੀਂ? ਗਲਤ ਕਰਦੇ ਆ?
ਦੱਸ, ਤੁਸੀਂ ਨਹੀਂ ਪਾਣੀ ਪੀਂਦੇ?
ਤੁਸੀਂ ਪੀਂਦੇ ਨੀ, ਤੁਹਾਡੇ ਜਵਾਕ ਨਹੀਂ ਪੀਂਦੇ ਬਾਈ।
ਤੁਸੀਂ ਜ਼ਹਿਰਾਂ ਪੀਂਦੇ ਨਹੀਂ? ਨਹੀਂ, ਅਸੀਂ ਨਹੀਂ ਆਉਣਾ ਬਈ, ਸ਼ੀਸ਼ਾ ਚੱਕਦਾ, ਅਸੀਂ ਨਹੀਂ ਆਉਣਾ।
ਅਸੀਂ ਨਹੀਂ ਆਉਂਦੇ ਬਾਈ।
ਲੋਕ ਆ ਰੇੜੀ ਵਾਲੇ ਨੂੰ ਕਹ ਹੁਣ ਤੱਕ ਕਿੱਥੋਂ
ਚਲੋ ਬਾਤ ਆ, ਗੱਡੀਆਂ ਲੰਘ ਜੇ।
ਹੁਣ ਗੱਡੀ ਨੀ ਨਿਕਲਣੀ ਬਾਈ, ਗਲੀ ਭੀੜੀ ਆਈ ਫਸ ਗਈ ਇਹਦੀ। ਲੈ ਬਾਈ, ਪਿੰਡਾਂ ਦਾ ਬੰਦਾ ਹੀ ਨਿਕਲ ਰਿਹਾ ਕੋਈ ਬਾਹਰ ਯਾਰ, ਕਮਾਲ ਦੀ ਗੱਲ ਨਹੀਂ।
ਪਿੰਡ ਕਿਹੜਾ ਇਹ ਯਾਰ?
ਨਹੀਂ ਕਿਹੜਾ?
ਰਾਮਾ ਸ਼ਾਇਦ, ਰਾਮਾ ਪਿੰਡ ਆ।
ਨਹੀਂ ਨਹੀਂ, ਇਹ ਤਾਂ ਯਾਰ।
ਭੰਨ ਦੋ ਯਾਰ ਗੱਡੀ, ਭੰਨ ਦਿਓ ਤੁਸੀਂ, ਭੰਨੋ, ਭੰਨ ਦਿਓ ਗੱਡੀ, ਭੰਨ ਦਿਓ।
ਉਹ ਪਿੰਡ ਆ ਮੇਜਰਾ ਤੇ ਬੋਲ ਕੇ ਆਏ ਆਪਾਂ ਉੱਤੇ। ਕਿਹੜਾ ਪਿੰਡ ਜੋ ਲੁਧਿਆਣੇ ਦੇ ਉਹਦੇ ਉਰਲੇ ਪਾਸੇ।
ਇਹ ਨਹੀਂ ਖੁੱਲਦੀ।
ਭੰਨੋ ਭੰਨੋ ਭੰਨੋ, ਟੀਕਾ ਟਾਕੀ ਪੱਟੀ ਜਾਊ।
ਟਾਕੀ ਪੱਟੀ ਜਾਂਦੇ ਆ।
ਕੋਈ ਨਹੀਂ, ਪੱਟਣ ਦੇ ਯਾਰ, ਪੱਟ ਦੇਣ ਦੇ, ਕੋਈ ਨਹੀਂ, ਪੱਟ ਦੇਣ, ਪੱਟ ਦੇਣ।
ਪੱਟ ਦਿੰਦੇ, ਕੋਈ ਨਹੀਂ।
ਆਹ ਦੇਖ ਲਓ ਇਹਨਾਂ ਦਾ ਬੱਚੜਾਂ ਦਾ ਹਾਲ ਓਏ, ਬੱਚੜਾਂ ਦਾ ਹਾਲ ਦੇਖ ਲਓ ਪੰਜਾਬ ਦੇ ਲੋਕੋ। ਹਲੇ ਵੀ ਨਹੀਂ ਉਹ ਲਾਹਨਤ ਉੱਠਣਾ ਓਏ, ਉਹ ਲੱਖ ਦੀ ਲਾਹਨਤ ਆ, ਉਹ ਤੁਹਾਨੂੰ ਘਰਾਂ ਚ ਆ ਪਏ ਓਏ।
ਆ ਪਿੰਡਾਂ ਵਾਲੇ ਦੇਖ ਲਓ, ਕੋਈ ਬੰਦਾ ਨਹੀਂ ਨੇੜੇ ਆ ਰਿਹਾ।
ਆਹ ਤਮਾਸ਼ਾ ਦੇਖੀ ਜਾਂਦੇ ਖੜੇ।
ਇਹਦੇ ਵਿੱਚ ਗੱਡੀ ਬੈਕ ਕਰਕੇ ਵਿੱਚ ਮਾਰ ਦੇਣਾ, ਮਾਰੀ ਕਰ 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 ਕਰ।
ਪਿੱਛੇ ਗੱਡੀ ਲੱਗੀ ਨਾਲ,
ਆਹ ਉੱਤੇ ਵਿੱਚ ਮਾਰੀ ਮਗਰ
ਪਿੱਛੇ ਕਿਹੜੀ ਗੱਡੀ?
ਸਕਾਰਪੀਓ ਨਾਲ ਲਾਈ ਖੜੀ ਆ ਬਾਈ।
ਬੈਂਪਰ ਚ।
ਮੂਹਰੇ ਮੁੜਦੀ ਨਹੀਂ।
ਨਾ।
ਨਹੀਂ ਨਿਕਲਣਾ ਬਾਈ, ਨਹੀਂ, ਤੂੰ ਭੰਨ ਦੇ ਯਾਰ, ਭੰਨ ਦਿਓ, ਨਹੀਂ ਨਿਕਲਣਾ ਸੀ।
ਤੁਸੀਂ ਆਦੇ 12 ਚ ਵੀ ਨਹੀਂ ਨਿਕਲ ਸਕਦੇ, ਇੱਥੇ ਪਿੰਡ ਇਕੱਠਾ ਕਰ ਲਓ ਹੋਕਾ ਦੇ ਕੇ ਦੱਸ।
ਨਹੀਂ, ਲੋਕਾਂ ਨੂੰ ਕਹਿ ਦੇ ਵੀ ਉਹ ਦੇਖੇ ਤਮਾਸ਼ਾ ਦੇਖੀ ਜਾਂਦੇ ਤਾਂ।
ਲੋਕ ਹੀ ਨਹੀਂ ਬਾਈ ਬਾਹਰ ਨਿਕਲ ਰਹੇ ਭੈਣ ਚੋਦ। ਹੋਰ।
ਮਾੜਾ ਸ਼ੀਸ਼ਾ ਲਾਹੀਂ।
ਉਹ ਖੜਨ ਨਹੀਂ ਦਿੰਦੇ।
ਓ ਬਾਈ ਹੈਲੋ, ਓ ਬਾਈ, ਓ ਬਾਈ ਹੈਲੋ, ਓ ਬਾਈ ਹੈਲੋ।
ਲੋਕ ਬਾਹਰ ਡਾਈ ਬੈਠੇ ਲੈ ਦੱਸ ਯਾਰ।
ਆ ਦੇ, ਆ ਦੇ ਬੱਚੜੋ, ਓ ਬੱਚੜੋ, ਕੋਈ ਨਹੀਂ, ਭੰਨ ਦੋ।
ਆਹ ਭੰਨਤਾ।
ਆ ਦੇਖੋ ਬੱਚੜੋ, ਆ ਬੱਚੜਾਂ ਦਾ ਕੰਮ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਪਿੰਡ ਵਾਲਿਓ ਲਾਹਨਤ ਗੋ, ਉਹ ਲਾਹਨਤ ਗੋ ਲੋਕੋ, ਉਹ ਸੋਡੀ ਖਾਤਰ ਲੜਨ ਵਾਲੇ ਬੰਦੇ ਘਰਾਂ 'ਚ ਖੜੇ ਆ ਓਏ।
ਆ ਚੜ ਗਈਆਂ ਬਾਈ ਗੱਡੀਆਂ ਓਏ।
ਇਹ ਕੋਈ ਨਹੀਂ, ਇੱਧਰ ਮੋੜ, ਇੱਧਰ ਮੋੜ, ਇੱਧਰ ਮੋੜ।
ਦੋ ਆ ਬਾਈ।
ਖਿੱਚ ਲਾ ਇਹਨੂੰ।
ਦੋ ਆ ਆਉਂਦੀਆਂ, ਤਿੰਨ ਹੋ ਆਉਂਦੀਆਂ, ਪੰਜ ਗੱਡੀਆਂ।
ਖਿੱਚ ਖਿੱਚ, ਥੱਲੇ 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 ਲੈ ਥੱਲੇ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਵਾਰ-ਵਾਰ ਤੁਹਾਡੀਆਂ ਜ਼ਮੀਰਾਂ ਨੂੰ ਲਾਹਨਤੀਓ, ਕਦੋਂ ਜਾਗੋਗੇ, ਕਦੋਂ ਉੱਠੋਗੇ?